ਕਿ ਕਿੰਨਾ ਖਾਲੀ ਆ ਅੱਜ ਵੀ ਉਹ ਨੈਗੇਟਿਵ ਦੇ ਅੰਦਰ 12%, 12.5, 12.5% ਜਿਹੜਾ ਹਜੇ ਵੀ ਅਸੀਂ ਉਸ ਲੈਵਲ ਤੋਂ ਥੱਲੇ ਆਂਗੇ ਡੈਮ ਦੇ ਅੰਦਰੋਂ। ਇਸੇ ਤਰੀਕੇ ਪੌਂਗ ਡੈਮ ਦੀ ਗੱਲ ਕਰੀਏ, ਪੌਂਗ ਡੈਮ 'ਚ ਕਿੰਨਾ ਪਾਣੀ ਹੋ ਸਕਦਾ? ਮੈਕਸਿਮਮ ਲੈਵਲ ਜਿਹੜਾ ਉਹਦਾ ਉਹ 1390, 1390 ਆ। ਉਹ ਕਿੰਨਾ ਗਾ ਅੱਜ? 1293.73। ਜੇ ਆਪਾਂ ਲਾ ਲਈਏ 1294 ਲਾ ਲਿਆ, 1294, ਯਾਨੀ ਕਿ 32.1% ਅੱਜ ਵੀ ਅਸੀਂ ਉਹਦੇ 'ਚ ਘੱਟ ਪਾਣੀ ਆ ਸਾਡੇ ਕੋਲੇ ਪੰਜਾਬ 'ਚ। ਪੌਂਗ ਡੈਮ ਦੀ ਗੱਲ ਕਰਦਾ। ਜੇ ਆਪਾਂ ਰਣਜੀਤ ਸਾਗਰ ਡੈਮ ਦੀ ਗੱਲ ਕਰੀਏ ਤਾਂ ਰਣਜੀਤ ਸਾਗਰ ਡੈਮ ਦੇ ਅੰਦਰ 1732 ਫਿਟ ਪਾਣੀ ਹੋਣਾ ਚਾਹੀਦਾ, ਉਹਦੇ ਅੰਦਰ 1642 ਆ। ਸੋ ਉਹਦੇ ਵਿੱਚ ਵੀ ਲਗਭਗ 20% ਨੈਗੇਟਿਵ ਦੇ ਵਿੱਚ ਆ। ਸੋ ਅੱਜ ਦੀ ਜਿਹੜੀ ਪੋਜੀਸ਼ਨ ਆ, ਜੋ ਅੱਜ ਦੀ ਪੋਜੀਸ਼ਨ ਆ ਡੈਮਸ ਦੀ, ਜਿਹੜੇ ਡੈਮ ਪੰਜਾਬ ਦੇ ਅੰਦਰ ਨੇ ਉਹਨਾਂ ਦੇ ਅੰਦਰ ਆਲਰੇਡੀ ਪਾਣੀ ਜਿਹੜਾ ਉਹ ਸ਼ਾਰਟ ਚ ਆ, ਆਲਰੇਡੀ ਪਾਣੀ ਜਿਹੜਾ ਉਹ ਘੱਟ ਆ। ਔਰ ਦੂਸਰੇ ਪਾਸੇ ਸਾਡੀ ਸਰਕਾਰ ਦੀ ਯੋਜਨਾ ਕੀ, ਕਿਉਂਕਿ ਪੰਜਾਬ ਨੇ ਜਿੱਥੇ ਅਸੀਂ ਕੌਮੀ ਅਨਾਜ ਭੰਡਾਰ ਦੇ ਵਿੱਚ ਵੱਡਾ ਹਿੱਸਾ ਆਪਣਾ ਪੇ ਕਰ ਰਹੇ ਹਾਂ, ਕੰਟਰੀਬਿਊਟ ਕਰ ਰਹੇ ਹਾਂ, ਔਰ ਅਸੀਂ ਆਪਣੇ ਪੰਜਾਬ ਦੇ ਹਰੇਕ ਕਿਸਾਨ ਦੇ ਖੇਤ ਤੱਕ ਪਾਈਪਲਾਈਨਾਂ ਰਾਹੀਂ ਨਹਿਰੀ ਪਾਣੀ ਓਪਨ ਖਾਲਾਂ ਰਾਹੀਂ ਪਹੁੰਚਾਉਣ ਦੀ ਯੋਜਨਾ ਜਿਹੜੀ ਆ ਉਹ ਆਲਰੇਡੀ ਸਾਡੀ ਲਿਖੀ ਹੋਈ ਆ ਔਰ ਉਹਦੇ ਉੱਤੇ ਵੱਡੇ ਪੱਧਰ ਤੇ ਕੰਮ ਹੋ ਰਿਹਾ ਹੈਗਾ, ਕਿਉਂਕਿ ਸਾਡੇ 115 ਜ਼ੋਨ ਜਿਹੜੇ ਨੇਗੇ ਪੰਜਾਬ ਦੇ, 115 ਜ਼ੋਨ ਜਿਹੜੇ ਨੇਗੇ ਉਹ ਬਲੈਕ ਹੋ ਚੁੱਕੇ ਨੇ, ਕਾਲੇ ਹੋ ਚੁੱਕੇ ਨੇ, ਉਹਨਾਂ 'ਚ ਪਾਣੀ ਨਹੀਂ ਹੈਗਾ। ਜੇ ਉਹਨਾਂ 'ਚ ਪਾਣੀ ਨਹੀਂ ਹੋਊਗਾ ਤਾਂ ਸਾਡਾ ਪੰਜਾਬ ਦਾ ਕਿਸਾਨ ਕੀ ਕਰੂਗਾ? ਸਾਡਾ ਪੰਜਾਬ ਦਾ ਕਿਸਾਨ ਮਰਨ ਲਈ ਮਜਬੂਰ ਹੋਊਗਾ। ਸਾਡੇ ਪੰਜਾਬ ਦੇ ਖੇਤ ਨੂੰ ਪਾਣੀ ਨਹੀਂ ਲੱਗਣਾ ਹੈਗਾ। ਸੋ ਦੂਜੇ ਪਾਸੇ ਦੇਸ਼ ਦੀ ਜਿਹੜੀ ਹੁਕਮਰਾਨ ਜਮਾਤ ਆ, ਦੇਸ਼ ਦੀ ਜਿਹੜੀ ਰਾਜ ਕਰਦੀ ਜਮਾਤ ਆ ਭਾਰਤੀ ਜਨਤਾ ਪਾਰਟੀ, ਉਹ ਪੰਜਾਬ ਦੇ ਨਾਲ ਧੋਖਾ ਕਰ ਰਹੀ ਆ, ਪੰਜਾਬ ਦੇ ਨਾਲ ਗੱਦਾਰੀ ਕਰ ਰਹੀ ਆ। ਪੰਜਾਬ ਦੇ ਕਿਸਾਨ ਨੂੰ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਬੱਚਿਆਂ ਨੂੰ ਮਰਨ ਲਈ ਮਜਬੂਰ ਕਰ ਰਹੀ ਆ, ਕਿਉਂਕਿ ਜਦੋਂ ਸਾਡਾ ਪਾਣੀ ਖੋਹ ਕੇ ਲੈ ਗਏ ਤਾਂ ਫਿਰ ਸਾਡਾ ਕਿਸਾਨ ਵੀ ਮਰੂਗਾ, ਸਾਡਾ ਆਵਾਮ ਵੀ ਮਰੂਗਾ, ਸਾਡੇ ਲੋਕ ਵੀ ਮਰਨਗੇ। ਪਰ ਲੇਕਿਨ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆ, ਪੰਜਾਬ ਦੇ ਅੰਦਰ ਇੱਕ ਮਜ਼ਬੂਤ, ਇੱਕ ਤਾਕਤਵਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਆ। ਅਸੀਂ ਬਿਲਕੁਲ ਇੱਕ ਬੂੰਦ ਵੀ ਕਿਸੇ ਵੀ ਪ੍ਰਕਾਰ ਦੀ ਜਿਹੜੀ ਆ ਉਹ ਹਰਿਆਣਾ ਨੂੰ ਨਹੀਂ ਜਾਣ ਦੇਵਾਂਗੇ।
ਕਿਉਂਕਿ ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਕਿਸੇ ਦਾ ਹੱਕ ਰੋਕ ਰਹੇ ਹਾਂਗੇ। ਅਸੀਂ ਕਿਸੇ ਦਾ ਹੱਕ ਨਹੀਂ ਰੋਕ ਰਹੇ, ਅਸੀਂ ਕਿਸੇ ਨਾਲ ਧੋਖਾ ਨਹੀਂ ਕਰ ਰਹੇ, ਅਸੀਂ ਕਿਸੇ ਨਾਲ ਫਰੇਬ ਨਹੀਂ ਕਰ ਰਹੇ। ਅਸੀਂ ਜਿਹੜਾ ਆਲਰੇਡੀ ਪਾਣੀ ਬਣਦਾਗਾ, ਅਸੀਂ ਦੇ ਚੁੱਕੇ ਹਾਂ। ਇਹ ਤਾਂ ਹੁਣ ਉਹਨਾਂ ਦੀ ਵਿਜ਼ਡਮ ਸੀ, ਹਰਿਆਣੇ ਦੇ ਮੁੱਖ ਮੰਤਰੀ ਨੂੰ ਸੋਚਣਾ ਚਾਹੀਦਾ ਸੀ, ਹਰਿਆਣਾ ਸਰਕਾਰ ਨੂੰ ਸੋਚਣਾ ਚਾਹੀਦਾ ਸੀਗਾ ਕਿ ਪਾਣੀ ਦੀ ਵਰਤੋਂ ਕਿਵੇਂ ਕਰਨੀ ਆ। ਉਹਨਾਂ ਨੇ ਆਪਣੀ ਮੂਰਖਤਾ ਦਿਖਾਈ ਆ, ਉਹਨਾਂ ਨੇ ਆਪਣੀ ਵਿਜ਼ਡਮ ਨਹੀਂ ਦਿਖਾਈ ਕਿ ਪਾਣੀ ਦੀ ਵਰਤੋਂ ਕਿਵੇਂ ਕਰਨੀ ਆ। ਜੇ ਉਹ ਸਹੀ ਪਾਣੀ ਦੀ ਵਰਤੋਂ ਕਰਦੇ, ਪਾਣੀ ਨੂੰ ਵੇਸਟ ਨਾ ਕਰਦੇ, ਪਾਣੀ ਨੂੰ ਅਜ਼ਾਈ ਨਾ ਗਵਾਉਂਦੇ, ਤਾਂ ਮੈਂ ਸਮਝਦਾ ਉਹਨਾਂ ਨੂੰ ਪਾਣੀ ਜਿਹੜਾ ਉਹ 21 ਮਈ ਤੱਕ ਪੂਰਾ ਉਹਨਾਂ ਦਾ ਯੂਜ਼ ਹੋਣਾ ਸੀਗਾ। ਜੇ ਉਹਨਾਂ ਨੇ ਪਹਿਲਾਂ ਯੂਜ਼ ਕਰ ਲਿਆ, ਇਹਦਾ ਮਤਲਬ ਜਿਹੜਾ ਉਹਨਾਂ ਨੂੰ ਪੀਣ ਵਾਸਤੇ ਪਾਣੀ ਮਿਲਦਾਗਾ, ਜਿਹੜਾ ਪੀਣ ਵਾਸਤੇ ਪਾਣੀ ਮਿਲਦਾਗਾ ਹਰਿਆਣਾ ਨੂੰ, ਉਹਨਾਂ ਨੇ ਕਿਤੇ ਹੋਰ ਵਰਤੋਂ 'ਚ ਲੈ ਕੇ ਗਏ ਨੇ, ਚਾਹੇ ਉਹ ਇੰਡਸਟਰੀ 'ਚ ਵਰਤਿਆ ਗਿਆ, ਚਾਹੇ ਉਹਨਾਂ ਨੇ ਐਗਰੀਕਲਚਰ ਦੇ ਅੰਦਰ ਵਰਤਿਆ ਗਿਆ। ਕਿਉਂਕਿ ਜਿੰਨਾ ਪਾਣੀ ਜਿਹੜਾ ਅਲਾਟ ਹੁੰਦਾਗਾ, ਉਹ ਬਿਲਕੁਲ ਸਫੀਸ਼ੀਐਂਟ ਆ। 135 ਲੀਟਰ, ਜੇ ਮੈਂ ਗੱਲ ਕਰਾਂ ਫਰਦਰ ਥੋੜਾ ਜਿਹਾ, 135 ਲੀਟਰ ਪਾਣੀ ਜਿਹੜਾ ਹਰ ਇੱਕ ਪਰਸਨ ਲਈ, ਇੱਕ ਮਨੁੱਖ ਦੇ ਲਈ ਸਫੀਸ਼ੀਐਂਟ ਆ। ਇੱਕ ਮਨੁੱਖ ਜਿਹੜਾ ਹਰ ਰੋਜ਼ ਦੀ ਆਪਣੀ ਜ਼ਿੰਦਗੀ ਦੇ ਲਈ 135 ਲੀਟਰ ਦੇ ਨਾਲ ਆਪਣਾ ਅੱਛੇ ਢੰਗ ਨਾਲ ਆਪਣਾ ਗੁਜ਼ਾਰਾ ਕਰ ਸਕਦਾਗਾ। ਸੋ ਉਹਦੇ ਲਈ ਮੈਂ ਸਮਝਦਾ ਸਫੀਸ਼ੀਐਂਟ ਪਾਣੀ ਜਿਹੜਾ ਅਸੀਂ ਹਰਿਆਣਾ ਨੂੰ ਦੇ ਰਹੇ ਹਾਂ ਕਿ ਬਿਲਕੁਲ ਸਫੀਸ਼ੀਐਂਟ ਹੈਗਾ। ਸੋ ਹਰਿਆਣਾ ਨੇ ਆਪਣੇ ਪਾਣੀ ਨੂੰ ਮਿਸਯੂਜ਼ ਕੀਤਾ, ਆਪਣੇ ਪਾਣੀ ਦੀ ਦੁਰਵਰਤੋਂ ਕੀਤੀ, ਉਹਨੂੰ ਕਿਤੇ ਹੋਰ ਵਰਤਿਆ। ਇਸੇ ਗੱਲ ਕਰਕੇ ਅੱਜ ਉਹ ਮੰਗ ਰਿਹਾ ਹੈਗਾ। ਪਰ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਆ, ਅਸੀਂ ਬਿਲਕੁਲ ਪਾਣੀ ਨਹੀਂ ਦੇਵਾਂਗੇ, ਕਿਉਂਕਿ ਜਿੰਨਾ ਪਾਣੀ ਬਣਦਾ ਸੀ, ਅਸੀਂ ਉਹ ਤੋਂ ਵੱਧ ਉਹਨਾਂ ਨੂੰ 3% ਵੱਧ ਦੇ ਚੁੱਕੇ ਹਾਂ। ਸੋ ਹੁਣ ਮੈਂ ਭਾਰਤੀ ਜਨਤਾ ਪਾਰਟੀ ਦੇ ਉਹਨਾਂ ਅਖੌਤੀ ਲੀਡਰਾਂ ਨੂੰ ਪੁੱਛਣਾ ਚਾਹੁੰਦਾਗਾ, ਜਿਹੜੇ ਪੰਜਾਬ ਦੀ ਧਰਤੀ ਤੇ ਰਹਿੰਦੇ ਨੇਗੇ, ਜਿਹੜੇ ਪੰਜਾਬ ਦਾ ਅੰਨ ਖਾਂਦੇ ਨੇਗੇ, ਜਿਹੜੇ ਪੰਜਾਬ ਦੇ ਲੋਕਾਂ ਦੇ ਨਾਂ ਦੇ ਉੱਤੇ ਪੰਜਾਬ ਦੇ ਲੋਕਾਂ ਦੀਆਂ ਵੋਟਾਂ ਲੈ ਕੇ ਕਈ ਵਾਰ ਦੇਸ਼ ਦੀ ਪਾਰਲੀਮੈਂਟ 'ਚ ਗਏ ਨੇਗੇ ਔਰ ਦੇਸ਼ ਦੀ ਪੰਜਾਬ ਦੀ ਵਿਧਾਨ ਸਭਾ 'ਚ ਆਏ ਨੇ, ਕੀ ਉਹ ਪੰਜਾਬ ਨਾਲ ਗੱਦਾਰੀ ਨਹੀਂ ਕਰ ਰਹੇ? ਕੀ ਉਹ ਪੰਜਾਬ ਨਾਲ ਧੋਖਾ ਨਹੀਂ ਕਰ ਰਹੇ? ਕੀ ਉਹ ਆਪਣੀ ਕੁਰਸੀ ਬਚਾਉਣ ਦੇ ਲਈ, ਕੀ ਉਹ ਸਿਰਫ ਔਰ ਸਿਰਫ ਭਾਰਤੀ ਜਨਤਾ ਪਾਰਟੀ ਦਾ ਹੱਥ ਠੋਕਾ ਬਣਨ ਦੇ ਲਈ ਇਹ ਕੰਮ ਕਰ ਰਹੇ ਨੇਗੇ? ਸੋ ਉਹਨਾਂ ਨੂੰ, ਰਵਨੀਤ ਬਿੱਟੂ ਜੀ ਨੂੰ, ਸੁਨੀਲ ਜਾਖੜ ਜੀ ਨੂੰ ਤੁਰੰਤ ਰਿਜ਼ਾਈਨ ਦੇਣਾ ਚਾਹੀਦਾ, ਤੁਰੰਤ ਭਾਰਤੀ ਜਨਤਾ ਪਾਰਟੀ ਨੂੰ ਛੱਡਣਾ ਚਾਹੀਦਾ, ਕਿਉਂਕਿ ਪੂਰਾ ਪੰਜਾਬ ਦੇਖ ਰਿਹਾ, ਪੂਰੀ ਪੰਜਾਬੀਅਤ ਦੇਖ ਰਹੀ ਆ, ਲੋਕ ਦੇਖ ਰਹੇ ਨੇਗੇ ਕਿ ਕਿਸ ਤਰ੍ਹਾਂ ਰਵਨੀਤ ਬਿੱਟੂ ਜੀ ਔਰ ਸੁਨੀਲ ਜਾਖੜ ਜੀ ਪੰਜਾਬ ਵਿਰੋਧੀ ਰੋਲ ਨਿਭਾ ਰਹੇ ਨੇ, ਕਿਸ ਤਰ੍ਹਾਂ ਉਹ ਸਾਜ਼ਿਸ਼ ਜਿਹੜੀ ਹਰਿਆਣੇ ਨੇ ਕੇਂਦਰ ਸਰਕਾਰ ਦੇ ਨਾਲ ਰਲੀ ਆ, ਉਹਦੇ ਅੰਦਰ ਇੱਕ ਪ੍ਰਮੁੱਖ ਭਾਈਵਾਲ ਦਾ, ਇੱਕ ਮੇਨ ਕੰਸਪੀਰੇਟਰ ਦਾ ਰੋਲ ਜਿਹੜਾ ਉਹ ਰਵਨੀਤ ਬਿੱਟੂ ਜੀ ਤੇ ਸੁਨੀਲ ਜਾਖੜ ਜੀ ਨਿਭਾ ਰਹੇ ਨੇਗੇ। ਤੇ ਪੂਰਾ ਪੰਜਾਬ ਦੇਖ ਰਿਹਾ ਹੈਗਾ, ਪੂਰੇ ਪੰਜਾਬ ਦੇ ਕਿਸਾਨ ਦੇਖ ਰਹੇ ਨੇਗੇ ਕਿ ਕਿਸ ਤਰ੍ਹਾਂ ਸੁਨੀਲ ਜਾਖੜ ਤੇ ਰਵਨੀਤ ਬਿੱਟੂ ਪੰਜਾਬ ਵਿਰੋਧੀ ਰੋਲ ਨਿਭਾ ਰਹੇ ਨੇ। ਸੋ ਮੈਂ ਸਮਝਦਾ ਉਹਨਾਂ ਨੂੰ ਤੁਰੰਤ ਭਾਰਤੀ ਜਨਤਾ ਪਾਰਟੀ ਤੋਂ ਅਸਤੀਫਾ ਦੇਣਾ ਚਾਹੀਦਾਗਾ, ਤੁਰੰਤ ਉਹਨਾਂ ਨੂੰ ਪੰਜਾਬ ਦੇ ਨਾਲ ਖੜਨਾ ਚਾਹੀਦਾ, ਪੰਜਾਬ ਦੇ ਪਾਣੀਆਂ ਨਾਲ ਖੜਨਾ ਚਾਹੀਦਾ, ਪੰਜਾਬ ਦੇ ਲੋਕਾਂ ਨਾਲ ਖੜਨਾ ਚਾਹੀਦਾ, ਪੰਜਾਬ ਦੇ ਕਿਸਾਨ ਨਾਲ ਖੜਨਾ ਚਾਹੀਦਾ। ਪਰ ਮੈਂ ਬਿਲਕੁਲ ਤੁਹਾਡੇ ਜਰੀਏ ਪੰਜਾਬ ਦੇ ਲੋਕਾਂ ਨੂੰ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਬਿਲਕੁਲ ਡੈਮ ਨੂੰ ਕੋਈ ਆਂਚ ਨਹੀਂ ਆਉਣ ਦੇਵਾਂਗੇ। ਡੈਮ ਦੀ ਸੁਰੱਖਿਆ, ਡੈਮ ਜਿਹੜੇ ਨੇ ਸਾਰੇ ਉਹ ਸੁਰੱਖਿਅਤ ਹੱਥਾਂ ਦੇ ਵਿੱਚ ਨੇਗੇ, ਉਹਨਾਂ ਦੀ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇਗੇ। ਕਿਸੇ ਨੂੰ ਵੀ ਅਸੀਂ ਪਾਣੀ ਨਹੀਂ ਦੇਣ ਦੇਵਾਂਗੇ, ਕਿਉਂਕਿ ਇਹਦੇ ਉੱਤੇ ਸਾਡਾ ਹੱਕ ਆ, ਪੰਜਾਬ ਦੇ ਲੋਕਾਂ ਦਾ ਹੱਕ ਆ, ਸੋ ਉਹਨੂੰ ਬਿਲਕੁਲ ਅਸੀਂ ਨਹੀਂ ਜਾਣ ਦੇਵਾਂਗੇ।
ਚੀਮਾ ਸਾਹਿਬ, ਚੀਮਾ ਸਾਹਿਬ, ਇੱਕ ਹੁਣ ਕੰਡੀਸ਼ਨ ਕਲੀਅਰ ਕਰ ਦਿਓ ਕਿ ਕੱਲ ਜੋ ਮੀਟਿੰਗ ਹੋਈ ਸੀ 5.5 ਘੰਟਿਆਂ ਦੀ ਬੀਬੀਐਮਬੀ ਦੇ ਵਿੱਚ, ਉਹਦੇ 'ਚ ਕੋਈ ਡਾਇਰੈਕਸ਼ਨ ਦਿੱਤੀਆਂ ਗਈਆਂ ਕਿ ਪੰਜਾਬ 8500 ਕਿਊਸਿਕ ਪਾਣੀ ਛੱਡੇ ਹਰਿਆਣਾ ਦੇ ਲਈ, ਸਿੱਧੀਆਂ ਡਾਇਰੈਕਸ਼ਨ ਹੋਈਆਂ ਨੇ?
ਚੀਮਾ ਸਾਹਿਬ, ਜਿਸ ਤਰੀਕੇ ਨਾਲ ਇੰਜੀਨੀਅਰ ਆਕਾਸ਼ਦੀਪ ਸਿੰਘ ਨੂੰ ਰਾਤੋਂ ਰਾਤ ਬਦਲਦਾ ਗਿਆ।
ਦੇਖੋ, ਕੱਲ ਜਿਹੜੀ ਮੀਟਿੰਗ ਹੋਈ ਸੀ ਉਹਦੇ ਅੰਦਰ ਅਸੀਂ ਪੰਜਾਬ ਸਰਕਾਰ ਵੱਲੋਂ ਆਪਣਾ ਰਿਟਨ ਸਟੈਂਡ ਵੀ ਲਿਖਿਆ, ਰਿਟਨ ਡਾਕੂਮੈਂਟ ਵੀ ਦਿੱਤੇ ਔਰ ਬਿਲਕੁਲ ਉਹਦੇ ਅੰਦਰ ਆਰਗੂਮੈਂਟ ਕੀਤਾ। ਉਸ ਮੀਟਿੰਗ ਦੇ ਅੰਦਰ ਅਸੀਂ ਆਪਣਾ ਪੱਖ ਰੱਖਿਆ ਕਿ ਬਿਲਕੁਲ ਜਿਹੜਾ ਤੁਹਾਡਾ ਬਣਦਾ ਰਾਈਟ ਆ ਉਹ ਤੁਹਾਨੂੰ ਮਿਲ ਚੁੱਕਿਆ ਹੈਗਾ। ਇਹ ਤਾਂ ਸਾਰੇ ਪੜ੍ਹੇ ਲਿਖੇ ਲੋਕ, ਜੇ ਆਪਾਂ ਹਾਈ ਕੋਰਟ ਦੀ ਗੱਲ ਕਰੀਏ, ਕਾਨੂੰਨ ਦੀ ਗੱਲ ਕਰੀਏ, ਜੇ ਤੁਹਾਨੂੰ 10 ਰੁਪਏ ਮਿਲਣੇ ਚਾਹੀਦੇ ਨੇ ਭਾਈ, ਤੁਹਾਨੂੰ 10 ਰੁਪਏ ਮਿਲ ਗਏ ਤੇ ਤੁਸੀਂ 11 ਰੁਪਏ ਦੀ ਕਿਉਂ ਗੱਲ ਕਰਦੇ ਹੋ, 12 ਦੀ ਕਿਉਂ ਗੱਲ ਕਰਦੇ ਹੋ, 13 ਦੀ ਕਿਉਂ ਗੱਲ ਕਰਦੇ ਹੋ? ਸੋ ਜਿੰਨਾ ਅਲੋਟਡ ਪਾਣੀ ਸੀ ਉਹਨਾਂ ਨੂੰ ਮਿਲ ਚੁੱਕਿਆ ਹੈਗਾ, ਪਰ ਲੇਕਿਨ ਉਹਨਾਂ ਨੇ ਫਿਰ ਵੀ ਗੈਰ ਕਾਨੂੰਨੀ ਅਧਿਕਾਰਾਂ ਨੂੰ, ਜਿਹੜਾ ਆਪਣੇ ਅਧਿਕਾਰਾਂ ਨੂੰ ਗੈਰ ਕਾਨੂੰਨੀ ਤੌਰ ਤੇ ਵਰਤਿਆ ਔਰ ਬੀਬੀਐਮਬੀ ਨੂੰ ਉਹ ਮਜਬੂਰ ਕਰ ਰਹੇ ਨੇਗੇ ਕਿ ਪਾਣੀ ਛੱਡਿਆ ਜਾਵੇ, ਪਰ ਲੇਕਿਨ ਅਜਿਹਾ ਨਹੀਂ ਹੋਊਗਾ। ਅੱਜ ਹੀ ਮੈਨੂੰ ਪਤਾ ਲੱਗਿਆ ਕਿ ਤੁਰੰਤ ਉਹਨਾਂ ਨੇ ਸਾਡੇ ਜਿਹੜੇ ਇੰਜੀਨੀਅਰ ਸੀ, ਕਿਉਂਕਿ 60-40 ਦੀ ਰੇਸ਼ੋ ਦੇ ਅੰਦਰ ਬੀਬੀਐਮ ਦੇ ਅੰਦਰ EMPLOYEE ਜਿਹੜੇ ਨੇ ਉਹ ਪੰਜਾਬ ਦੇ ਨੇਗੇ, 60% ਦੀ ਹਿੱਸਾ ਜਿਹੜਾ ਉਹ ਪੰਜਾਬ ਦਾ ਹੈਗਾ, 60% ਜਿਹੜਾ ਹਿੱਸਾ ਹੈਗਾ, 60% ਹਿੱਸਾ ਜਿਹੜਾ ਹੈਗਾ ਉਹ ਪੰਜਾਬ ਦਾ ਬਣਦਾ ਹੈਗਾ। ਸੋ ਕਿਤੇ ਨਾ ਕਿਤੇ ਮੈਂ ਸਮਝਦਾਗਾ ਉਹਦੇ ਅੰਦਰ ਵੀ ਅੱਜ ਇੱਥੋਂ ਪਤਾ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਕਿੰਨੀ ਡਿਕਟੇਟਰਸ਼ਿਪ ਤੇ ਉਤਰੀ ਹੋਈ ਆ, ਕਿੰਨੀ ਤਾਨਾਸ਼ਾਹੀ ਤੇ ਉਤਰੀ ਹੋਈ ਆ। ਦੇਸ਼ ਦਾ ਹੁਕਮਰਾਨ ਮੋਦੀ ਸਾਹਿਬ, ਹਰਿਆਣਾ ਦੇ ਚੀਫ ਮਿਨਿਸਟਰ ਸੁਨੀਲ ਜਾਖੜ ਜੀ, ਰਵਨੀਤ ਬਿੱਟੂ ਜੀ, ਕਿਸ ਤਰ੍ਹਾਂ ਉਹ ਮੈਂ ਸਮਝਦਾ ਅੱਜ ਡਿਕਟੇਟਰ ਬਣੇ ਹੋਏ ਨੇਗੇ। ਅੱਜ ਉਹ ਡਿਕਟੇਟਰਸ਼ਿਪ ਦਾ ਸਬੂਤ ਦੇ ਰਹੇ ਨੇਗੇ ਕਿ ਸਾਨੂੰ ਮਾਰਨ ਦਾ ਯਤਨ ਕਰ ਰਹੇ ਨੇਗੇ, ਪੰਜਾਬੀਅਤ ਨੂੰ ਮਾਰਨ ਦਾ ਯਤਨ ਕਰ ਰਹੇ ਨੇਗੇ, ਪੰਜਾਬ ਨੂੰ ਮਾਰਨ ਦਾ ਯਤਨ ਕਰ ਰਹੇ ਨੇਗੇ। ਪੰਜਾਬ ਇੱਕ ਦੇਸ਼ ਦਾ ਉਹ ਸੂਬਾ ਗਾ ਜਿਹੜਾ ਮੈਂ ਸਮਝਦਾ ਜਿਹਨੇ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ ਅਥਾਹ ਕੁਰਬਾਨੀਆਂ ਕੀਤੀਆਂ ਨੇ। ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਲੱਖਾਂ ਹੀ ਪੰਜਾਬੀ ਜਿਹੜੇ ਨੇਗੇ ਉਹ ਕੁਰਬਾਨ ਹੋਏ ਨੇਗੇ। ਸੋ ਉਸ ਸੂਬੇ ਦੇ ਨਾਲ ਮੈਂ ਸਮਝਦਾ ਧੋਖਾ ਕਰਨਾ ਬਿਲਕੁਲ ਵੀ ਕਿਸੇ ਵੀ ਰੂਪ ਵਿੱਚ ਵਾਜਬ ਨਹੀਂ ਹੈਗਾ।
ਚੀਮਾ ਸਾਹਿਬ, ਰਵਨੀਤ ਬਿੱਟੂ ਕਹਿ ਰਹੇ ਨੇ, ਕਹਿੰਦੇ ਜਿਹੜੀ ਮੀਟਿੰਗ ਹੋਈ ਹੈ ਉਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੀ ਪੰਜਾਬ ਦੀ ਟੀਮ ਗਈ ਸੀ ਉੱਥੇ ਚੁੱਪ ਰਹੀ ਹੈ, ਇਹ ਸਿਰਫ ਮਗਰਮੱਛੀ ਆਂਸੂ ਬਹਾ ਰਹੇ ਨੇ, ਪੰਜਾਬ ਲਈ ਸਟੈਂਡ ਕਲੀਅਰ ਨਹੀਂ ਕਰ ਰਹੇ।
ਮੈਂ ਸਮਝਦਾ ਇੱਥੋਂ ਵੱਡਾ ਕੋਈ ਝੂਠ ਨਹੀਂ ਹੋ ਸਕਦਾ, ਇਸ ਤੋਂ ਵੱਡਾ ਕੋਈ ਝੂਠ ਨਹੀਂ ਹੋ ਸਕਦਾ ਕਿ ਉਹ ਕਿੱਡਾ ਵੱਡਾ ਕੁਫਰ ਤੋਲ ਰਹੇ ਨੇ, ਕਿੱਡਾ ਵੱਡਾ ਝੂਠ ਬੋਲ ਰਹੇ ਨੇਗੇ। ਇਸੇ ਗੱਲ ਕਰਕੇ ਅਸੀਂ ਡਾਕੂਮੈਂਟਰੀ ਐਵੀਡੈਂਸ ਕੀਤਾ ਸੀਗਾ। ਉਹ ਭੁੱਲ ਗਏ। ਸਾਨੂੰ ਵੀ ਪਤਾ ਸੀਗਾ ਕਿ ਰਵਨੀਤ ਬਿੱਟੂ ਜਿਹੜਾ ਉਹ ਬੜਾ ਝੂਠ ਬੋਲਣ ਦਾ ਮਾਹਰ ਆ, ਉਹ ਬੜਾ ਰੰਗ ਬਦਲਦਾਗਾ, ਬੜਾ ਮੈਂ ਸਮਝਦਾ ਸਲੇਡੇ ਦੀ ਤਰ੍ਹਾਂ ਰੰਗ ਬਦਲਦਾ, ਕਦੇ ਕਦੇ ਉਹ ਗਿਰਗਟ ਦੀ ਤਰ੍ਹਾਂ ਰੰਗ ਬਦਲਦਾ, ਕਦੇ ਕਦੇ ਉਹ। ਇਸੇ ਗੱਲ ਕਰਕੇ ਅਸੀਂ ਆਪਣਾ ਰਿਟਨ ਦੇ ਅੰਦਰ ਆਰਗੂਮੈਂਟ ਜਿਹੜਾ ਉਹ ਕਰਕੇ ਆਏ ਸੀ, ਰਿਟਨ ਦੇ ਵਿੱਚ ਦੇ ਕੇ ਆਏ ਸੀ ਕਿ ਕੱਲ੍ਹ ਨੂੰ ਕਿਤੇ ਭੱਜ ਨਾ ਜਾਣ। ਬਿਲਕੁਲ ਪੰਜਾਬ ਦਾ ਪੱਖ ਜਿਹੜਾ ਅਧਿਕਾਰੀਆਂ ਨੇ ਰੱਖਿਆਗਾ ਔਰ ਰਵਨੀਤ ਬਿੱਟੂ ਝੂਠ ਬੋਲਦਾਗਾ। ਜਦੋਂ ਮਰਜ਼ੀ ਆ ਕੇ, ਜਿੱਥੇ ਮਰਜ਼ੀ ਆ ਕੇ ਸਾਡੇ ਅਧਿਕਾਰੀਆਂ ਨਾਲ ਬਹਿਸ ਕਰਨੀ ਅਧਿਕਾਰੀਆਂ ਨਾਲ ਕਰ ਲੈ, ਸਾਡੇ ਲੀਡਰਾਂ ਨਾਲ ਬਹਿਸ ਕਰਨੀ ਲੀਡਰਾਂ ਨਾਲ ਕਰ ਲੈ। ਪੰਜਾਬ ਦੇ ਲੋਕਾਂ ਨੂੰ ਪਤਾ ਕਿ ਉਹ ਤਾਂ ਸਿਰਫ ਔਰ ਸਿਰਫ ਕੁਰਸੀ ਲੈਣ ਲਈ, ਕਿਉਂਕਿ ਉਹ ਰਾਜਸਥਾਨ ਦਾ ਮੈਂਬਰ ਪਾਰਲੀਮੈਂਟ ਹੈ ਨਾ, ਉਹ ਪੰਜਾਬ ਦਾ ਨਹੀਂ ਹੈਗਾ। ਰਵਨੀਤ ਬਿੱਟੂ ਪੰਜਾਬ ਦਾ ਨਹੀਂ ਹੈਗਾ। ਉਹਨੂੰ ਸਿਆਸੀ ਤੌਰ ਤੇ ਮੈਂ ਸਮਝਦਾ ਉਹਨੇ ਆਪਣੀ ਜ਼ਮੀਨ ਖਤਮ ਕਰ ਚੁੱਕਿਆ, ਉਹ ਤਾਂ ਰਾਜਸਥਾਨ ਦਾ। ਇਸੇ ਗੱਲ ਕਰਕੇ ਉਹ ਭਾਰਤੀ ਜਨਤਾ ਪਾਰਟੀ ਵੱਲੋਂ ਜਿੱਤ ਗਿਆ ਥਾ, ਭਾਰਤੀ ਜਨਤਾ ਪਾਰਟੀ ਦੀ ਬੋਲੀ ਬੋਲੂਗਾ, ਉਹ ਪੰਜਾਬ ਦੀ ਬੋਲੀ ਨਹੀਂ ਬੋਲੂਗਾ।
ਹਰਿਆਣਾ ਬੀਜੇਪੀ ਦੀ ਜਿਹੜੀ ਲੀਡਰਸ਼ਿਪ ਹੈ, ਉਹ ਕਹਿ ਰਹੀ ਹੈ ਕਿ ਜਦੋਂ ਹਰਿਆਣਾ ਦੇ ਮੁੱਖ ਮੰਤਰੀ ਦੀ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਟੈਲੀਫੋਨਿਕ ਗੱਲ ਹੋਈ ਹੈ, ਕਹਿੰਦੇ ਉਸ ਸਮਾਂ ਇਹਨਾਂ ਨੇ ਹਾਮੀ ਭਰੀ ਸੀ ਕਿ ਅਸੀਂ ਤੁਹਾਨੂੰ ਐਡੀਸ਼ਨਲ ਪਾਣੀ ਦੇ ਦਿਆਂਗੇ। ਕਹਿੰਦੇ ਹੁਣ ਇਹ ਰਾਜਨੀਤੀ ਦੇ ਚਲਦੇ ਆਪਣੇ ਸਟੈਂਡ ਤੋਂ ਪਿੱਛੇ ਹਟ ਰਹੇ ਨੇ।
ਮੈਂ ਬਾਰ-ਬਾਰ ਸਪਸ਼ਟ ਕਰ ਰਿਹਾ ਕਿ ਜਿੰਨਾ ਪਾਣੀ ਹਰਿਆਣਾ ਨੂੰ ਅਲੋਟਡ ਸੀ ਉਹਨਾਂ ਨੇ ਲੈ ਲਿਆ ਜਾਂ ਨਹੀਂ ਲੈ ਲਿਆ। ਪਹਿਲਾਂ ਤਾਂ ਹਰਿਆਣਾ ਸਟੇਟ ਬੀਬੀਐਮ ਇਹ ਸਪਸ਼ਟ ਕਰੇ ਕਿ ਲੈ ਲਿਆ ਕਿ ਨਹੀਂ ਲੈ ਲਿਆ। ਜਾਖੜ ਸਾਹਿਬ ਸਪਸ਼ਟ ਕਰਨ, ਬਿੱਟੂ ਜੀ ਸਪਸ਼ਟ ਕਰਨ ਕਿ ਉਹਨਾਂ ਨੇ 103% ਪਾਣੀ ਦੀ ਵਰਤੋਂ ਕਰ ਲਈ ਕਿ ਨਹੀਂ ਕਰ ਲਈ। ਜੇ ਉਹਨਾਂ ਨੇ ਕਰ ਲਈ ਤਾਂ ਹੁਣ ਕਿਹੜੇ ਮੂੰਹ ਨਾਲ ਪਾਣੀ ਮੰਗਦੇ ਨੇ? ਇਹ ਸਪਸ਼ਟ ਕਰਨ ਕਿ ਭਾਈ ਤੁਸੀਂ ਕਿਸ ਗੱਲ ਲਈ ਪਾਣੀ ਮੰਗ ਰਹੇ ਹੋ। ਜੇ ਨਹੀਂ ਲਿਆ ਦੱਸ ਦੇਣ, ਦੱਸ ਦੇਣ ਕਿ ਅਸੀਂ ਇੰਨਾ ਪਾਣੀ ਯੂਜ਼ ਨਹੀਂ ਕੀਤਾ ਤਾਂ ਬਿਲਕੁਲ ਅਸੀਂ ਜਿਹੜਾ ਬਣਦਾ ਉਹ ਦੇ ਦਿਆਂਗੇ। ਪਰ ਲੇਕਿਨ ਜਦੋਂ ਉਹਨਾਂ ਨੇ ਆਲਰੇਡੀ 3% ਵੱਧ ਲੈ ਲਿਆ ਤਾਂ ਹੁਣ ਕਿਹੜੇ ਮੂੰਹ ਨਾਲ ਮੰਗਦੇ ਨੇਗੇ?
ਚੀਮਾ ਸਾਹਿਬ, ਇੱਕ ਸੈਂਟਰ ਜਿਹੜੀ ਸਰਕਾਰ ਹੈ, ਉਹਦੇ ਨਾਲ ਕਿਸਾਨਾਂ ਜਥੇਬੰਦੀਆਂ ਦੀ ਮੀਟਿੰਗ ਹੈ 4 ਮਈ ਨੂੰ, ਉਹਦੇ ਤੋਂ ਕੀ ਉਮੀਦ ਰੱਖਦੇ ਹੋ ਤੁਸੀਂ ਉਹਦੇ 'ਚ ਕੋਈ?
ਔਰ ਮੈਂ ਤਾਂ ਕਿਸਾਨ ਜਥੇਬੰਦੀਆਂ ਤੋਂ ਇਹੀ ਉਮੀਦ ਰੱਖਦਾਗਾ ਕਿ ਜਿਹੜਾ ਅੱਜ ਪਾਣੀਆਂ ਦੇ ਉੱਤੇ ਵੱਡਾ ਡਾਕਾ ਭਾਰਤੀ ਜਨਤਾ ਪਾਰਟੀ ਮਾਰ ਰਹੀ ਆ ਔਰ ਪੰਜਾਬ ਦੇ ਪਾਣੀਆਂ ਤੇ ਡਾਕਾ ਵੱਜ ਰਿਹਾਗਾ ਔਰ ਪੰਜਾਬ ਦੇ ਖੇਤੀ ਸੈਕਟਰ ਨੂੰ ਖਤਮ ਕਰਨ ਦੇ ਲਈ ਇੱਕ ਵੱਖਰੀ ਚਾਲ ਜਿਹੜੀ ਆ, ਉਹ ਵੱਖਰੀ ਇੱਕ ਸਾਜ਼ਿਸ਼ ਜਿਹੜੀ ਆ, ਉਹ ਭਾਰਤੀ ਜਨਤਾ ਪਾਰਟੀ ਰਚੀ ਆ। ਉਹਦੇ ਖਿਲਾਫ ਵੀ ਖੁੱਲ੍ਹ ਕੇ ਬੋਲਣਗੇ ਔਰ ਉਹਦੇ ਖਿਲਾਫ ਵੀ ਮੈਂ ਸਮਝਦਾ ਗੱਲ ਜਿਹੜੀ ਆ ਉਸ ਮੀਟਿੰਗ 'ਚ ਰੱਖਣਗੇ ਔਰ ਕੇਂਦਰੀ ਨੇਤਾਵਾਂ ਨੂੰ ਮਜਬੂਰ ਕਰਨਗੇ ਕਿ ਪੰਜਾਬ ਦਾ ਪਾਣੀ ਨਾ ਜਾਵੇ, ਕਿਉਂਕਿ ਜੇ ਪਾਣੀ ਨਾ ਰਿਹਾ ਤਾਂ ਕਿਸਾਨ ਤਾਂ ਰਹਿਣਾ ਹੀ ਨਹੀਂ ਹੈਗਾ। ਤਾਂ ਮੈਂ ਸਮਝਦਾ ਅੱਜ ਦੀ ਸਭ ਤੋਂ ਵੱਡੀ ਮੰਗ ਜਿਹੜੀ ਆ ਉਹ ਪਾਣੀਆਂ ਦੀ ਆ। ਇਹਦੇ ਉੱਤੇ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਸਾਡੇ ਨਾਲ ਖੜਨਗੀਆਂ, ਡਟ ਕੇ ਸਾਥ ਦੇਣਗੀਆਂ।
ਚੀਮਾ ਸਾਹਿਬ,
4 ਮਈ ਵਾਲੀ ਮੀਟਿੰਗ 'ਚ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਕਿ ਪੰਜਾਬ ਸਰਕਾਰ ਸ਼ਾਮਲ ਨਾ ਹੋਵੇ, ਅਸੀਂ ਕੇਂਦਰ ਨਾਲ ਸਿੱਧੀ ਗੱਲ ਕਰਾਂਗੇ।
ਦੇਖੋ, ਜਿਹੜੀਆਂ ਮੰਗਾਂ ਨੇਗੀਆਂ ਉਹ ਕੇਂਦਰ ਨਾਲ ਸੰਬੰਧਿਤ ਨੇਗੀਆਂ। ਜਿੰਨੀਆਂ ਵੀ ਮੰਗਾਂ ਨੇ ਪੰਜਾਬ ਦੇ ਕਿਸਾਨਾਂ ਦੀਆਂ, ਉਹ ਆਲਰੇਡੀ ਬਾਰ-ਬਾਰ ਕਹਿ ਚੁੱਕੇ ਨੇਗੇ ਕਿ ਸਾਡੀਆਂ ਸਾਰੀਆਂ ਮੰਗਾਂ ਕੇਂਦਰ ਸਰਕਾਰ ਨਾਲ ਸੰਬੰਧਿਤ ਨੇਗੀਆਂ। ਤਾਂ ਬਿਲਕੁਲ ਸਾਨੂੰ ਤਾਂ ਕੋਈ ਇਤਰਾਜ਼ ਨਹੀਂ, ਆਪਣੀ ਮੀਟਿੰਗ ਕਰ ਲੈਣ। ਔਰ ਮੈਨੂੰ ਇਹ ਵੀ ਆਸ ਆ ਕਿ ਭਾਰਤੀ ਜਨਤਾ ਪਾਰਟੀ ਇਸ ਵਾਰ ਇਨਸਾਫ ਕਰੂਗੀ ਔਰ ਮਾਮਲੇ ਨੂੰ ਲਟਕਾਊਗੀ ਨਹੀਂ ਔਰ ਮਾਮਲੇ ਦਾ ਹੱਲ ਕਰਕੇ ਜਾਊਗੀ।
ਚੀਮਾ ਸਾਹਿਬ, ਡੈਮ ਦੇ ਵਿੱਚ ਪਾਣੀ ਘਟਿਆ ਹੈਗਾ, ਕਿੰਨਾ ਕੁ ਔਖਾ ਹੋਏਗਾ ਕੋਈ ਝੋਨੇ ਦੇ ਸੀਜ਼ਨ ਦੇ ਵਿੱਚ ਫਸਲਾਂ ਦਾ ਪਾਣੀ ਪਹੁੰਚਾਉਣਾ?
ਬਿਲਕੁਲ, ਜਦੋਂ ਡੈਮ 'ਚ ਪਾਣੀ ਘਟ ਰਿਹਾ, ਇਸੇ ਗੱਲ ਕਰਕੇ ਅਸੀਂ ਕਹਿ ਰਹੇ ਹਾਂ ਕਿ ਅਸੀਂ ਆਪਣਾ ਪਾਣੀ, ਅਸੀਂ ਆਪਣੀ ਲਿਆਕਤ ਦੇ ਨਾਲ, ਆਪਣੀ ਸੂਝ-ਬੂਝ ਦੇ ਨਾਲ ਪਾਣੀ ਵਰਤ ਰਹੇ ਹਾਂ। ਸਾਨੂੰ ਪਤਾ ਗਾ ਕਿ ਅੱਗੇ ਮਈ ਤੇ ਜੂਨ ਦਾ ਮਹੀਨਾ ਆਉਣਾਗਾ, ਸੋ ਜਿਹੜਾ 11% ਪਾਣੀ ਬਚਦਾਗਾ ਉਹ ਅਸੀਂ ਪੰਜਾਬ ਦੇ ਕਿਸਾਨ ਲਈ ਰੱਖਿਆਗਾ। ਅਸੀਂ ਪਾਣੀ ਦੀ ਜਿਹੜੀ ਵਰਤੋਂ ਆ ਉਹ ਬੜੀ ਸੰਜੀਦਗੀ ਦੇ ਨਾਲ ਕਰ ਰਹੇ ਹਾਂ। ਸਾਨੂੰ ਪਤਾ ਗਾ ਕਿ ਅੱਜ ਪਾਣੀ ਦੀ ਕੀਮਤ ਕਿੰਨੀ ਆ, ਅੱਜ ਬੂੰਦ-ਬੂੰਦ ਦੀ ਕੀਮਤ ਆ ਅੱਜ ਦੇਸ਼ ਦੇ ਅੰਦਰ। ਸੋ ਪਾਣੀ ਜਿਹੜਾ ਉਹ ਲਗਾਤਾਰ ਘਟ ਰਿਹਾ, ਚਾਹੇ ਗਲੇਸ਼ੀਅਰ ਦੀ ਗੱਲ ਕਰੀਏ, ਤਾਂ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਆਪਣੇ ਪਾਣੀ ਦੀ ਅੱਛੇ ਤਰੀਕੇ ਨਾਲ, ਬੜੀ ਸੰਜੀਦਗੀ ਨਾਲ ਵਰਤੋਂ ਕਰੀਏ। ਔਰ ਹਰਿਆਣਾ ਨੇ ਮੈਂ ਸਮਝਦਾ ਨਲਾਇਕੀ ਦਿਖਾਈ ਆ, ਉਹਨਾਂ ਨੇ ਗਲਤੀ ਕੀਤੀ ਹੈ, ਇਸ ਗੱਲ ਕਰਕੇ ਭੁਗਤਣਾ ਪੈਂਦਾ। ਇਸ ਕਰਕੇ ਅਸੀਂ ਆਪਣੇ ਕਿਸਾਨਾਂ, ਜਿੰਨਾ ਪਾਣੀ ਡੈਮਾਂ 'ਚ ਘਟ ਰਿਹਾ ਹੈਗਾ, ਇਸੇ ਕਰਕੇ ਅਸੀਂ ਆਪਣਾ ਪਾਣੀ ਰਿਜ਼ਰਵ ਰੱਖਿਆ ਫਾਰ ਫਾਰਮਰਸ।
ਚੀਮਾ ਸਾਹਿਬ, ਥੋੜਾ ਕਲੀਅਰ ਕਰ ਦਿਓ ਜੀ, ਪਾਣੀ ਰੋਕੋਗੇ ਕਿਸ ਤਰ੍ਹਾਂ?
ਚੀਮਾ ਸਾਹਿਬ, ਹਰਿਆਣਾ ਨੂੰ ਜਿਹੜਾ ਪਾਣੀ ਦੇਣ ਦੀ ਗੱਲ ਕੀਤੀ ਗਈ ਹੈ, ਕਿਆ ਇਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਕੋਈ ਕਾਨੂੰਨੀ ਰਾਹ ਅਪਣਾਏਗੀ ਜਾਂ ਫਿਰ ਸੜਕਾਂ ਤੇ ਉਤਰੇਗੀ?
ਬਿਲਕੁਲ,
ਚੀਮਾ ਸਾਹਿਬ, ਪਾਣੀ ਰੋਕੋਗੇ ਕਿਵੇਂ ਸਰ? ਥੋੜਾ ਜਿਹਾ ਸਪਸ਼ਟ ਕਰ ਦਿਓ ਜੀ।
ਇਹ ਪਾਣੀ ਜਿਹੜਾ ਆਪਾਂ ਦੇ ਰਹੇ ਹਾਂ, ਇਹ ਰੋਕਿਆ ਜਾਏਗਾ ਕਿ ਅੱਗੇ ਆਪਾਂ ਜਿਹੜਾ ਘਟਾਵਾਂਗੇ ਇਹਨੂੰ ਪਾਣੀ, ਕੁਝ ਕਰਾਂਗੇ, 1700 ਕਿਊਸਕ ਦੇਵਾਂਗੇ?
ਜਿੰਨਾ ਪਾਣੀ ਅਲੋਟਡ ਆ ਓਨਾ ਪਾਣੀ ਹਰਿਆਣਾ ਨੂੰ ਮਿਲੂਗਾ ਔਰ ਉਸ ਤੋਂ ਬਾਅਦ ਪਾਣੀ ਨਹੀਂ ਮਿਲੂਗਾ। ਬਿਲਕੁਲ ਸਪਸ਼ਟ ਆ ਔਰ ਬਿਲਕੁਲ ਉਹਨੂੰ ਰੋਕਣ ਦੇ ਇੰਤਜ਼ਾਮ ਜਿਹੜੇ ਨੇ ਉਹ ਕਰ ਚੁੱਕੇ ਨੇ। ਜਿੰਨਾ ਮਰਜ਼ੀ ਜਿਹੜਾ ਉਹ ਕੋਸ਼ਿਸ਼ ਕਰ ਲੈਣ, ਅਸਲ ਦੀ ਕੋਸ਼ਿਸ਼ ਜਿਹੜੀ ਆ, ਉਹਨਾਂ ਦੀ ਸਾਜ਼ਿਸ਼ ਜਿਹੜੀ ਆ ਭਾਰਤੀ ਜਨਤਾ ਪਾਰਟੀ ਦੀ, ਉਹ ਕਾਮਯਾਬ ਨਹੀਂ ਹੋਣੀ ਹੈਗੀ। ਔਰ
ਨੰਗਲ ਡੈਮ ਤੇ ਡੀਆਈਜੀ ਪਹੁੰਚੇ ਨੇ, ਸੁਰੱਖਿਆ ਉੱਤੇ ਵਧਾ ਦਿੱਤੀ, ਸਮੀਖਿਆ ਕੀਤੀ।
ਬਿਲਕੁਲ ਸਾਰੇ ਡੈਮਾਂ ਦੀ ਸੁਰੱਖਿਆ ਜਿਹੜੀ ਆ ਉਹ ਰਿਵਿਊ ਕੀਤੀ ਗਈ ਆ, ਉਹਨਾਂ ਦੀ ਸੁਰੱਖਿਆ ਜਿਹੜੀ ਅਸੀਂ ਵਧਾ ਕੇ ਰੱਖਾਂਗੇ। ਕਿਸੇ ਨੂੰ ਵੀ ਆਗਿਆ ਨਹੀਂ ਦੇਵਾਂਗੇ ਕਿ ਸਾਡੀ ਪ੍ਰਾਪਰਟੀ ਤੇ ਆ ਕੇ ਕੋਈ, ਪੰਜਾਬੀਆਂ ਦੀ ਪ੍ਰਾਪਰਟੀ ਤੇ ਆ ਕੇ ਕੋਈ ਅੱਖ ਰੱਖੇ ਜਾਂ ਕਬਜ਼ਾ ਕਰਨ ਦੀ ਕੋਸ਼ਿਸ਼ ਕਰੇ।
ਚੀਮਾ ਸਾਹਿਬ, ਗਰਾਊਂਡ ਤੋਂ ਉਤਰੋਗੇ?
ਚੀਮਾ ਸਾਹਿਬ, ਅਗਲਾ ਰਾਹ ਕੀ ਹੋਏਗਾ ਹੁਣ ਪਾਰਟੀ ਦਾ ਸਰਕਾਰ ਨੂੰ?
ਆਮ ਆਦਮੀ ਪਾਰਟੀ ਜਾਂ ਸਰਕਾਰ ਕੋਈ ਐਸਾ ਪਲਾਨ ਕਰ ਰਹੀ ਹੈ ਕਿ ਗਰਾਊਂਡ ਤੇ ਉਤਰ ਕੇ ਵੀ ਇਹਦਾ ਪ੍ਰਦਰਸ਼ਨ ਕੀਤਾ ਜਾਵੇ ਡੀਸੀ ਤੋਂ?
ਬਿਲਕੁਲ, ਅੱਜ ਪੂਰੇ ਪੰਜਾਬ ਦੇ ਅੰਦਰ ਤਹਿਸੀਲ ਲੈਵਲ ਤੇ, ਜ਼ਿਲ੍ਹਾ ਲੈਵਲ ਤੇ ਸਾਡੇ ਸਾਰੇ ਜਿੰਨੇ ਵੀ ਪਾਰਟੀ ਦੇ ਅਹੁਦੇਦਾਰ ਨੇਗੇ, ਬਿਲਕੁਲ ਉਹ ਪ੍ਰੋਟੈਸਟ ਕਰ ਰਹੇ ਨੇ, ਉਹ ਭਾਰਤੀ ਜਨਤਾ ਪਾਰਟੀ ਦਾ ਪਰਦਾਫਾਸ਼ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ, thank you.